ਦੇਖੋ, ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਾਨੂੰ ਤਾਂ ਐਮਐਲਏ ਬਣਿਆ ਨੂੰ, ਮੰਤਰੀ ਬਣਿਆ ਨੂੰ ਤਿੰਨ ਸਾਲ ਹੋਏ ਆ, ਤੇ ਮੈਂ ਬਹੁਤ ਸਾਰੇ ਲੋਕਾਂ ਕੋਲੋਂ, ਜਿਹੜਾ ਵਿਧਾਨ ਸਭਾ ਦਾ ਉੱਥੇ ਸਟਾਫ ਆ, ਪੁਰਾਣੇ ਬੰਦੇ ਆ, ਤੇ ਮੈਂ ਉਹਨਾਂ ਨੂੰ ਪੁੱਛਦਾ ਸੀਗਾ ਕਿ ਤੁਹਾਨੂੰ ਹੁਣ ਤੱਕ ਜਿਹੜੇ ਐਲਓਪੀ, ਜਿਹੜੇ ਵਿਰੋਧੀ ਧਿਰ ਦੇ ਨੇਤਾ ਮਿਲੇ ਆ, ਕੋਈ ਏਦਾਂ ਦਾ ਮਿਲਿਆ? ਮੈਂ ਜਿੰਨਾ ਘੋਖਿਆ, ਸਭ ਤੋਂ ਨਖੇਧ ਐਲਓਪੀ, ਸਭ ਤੋਂ ਮਤਲਬ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਸਾਡੀ ਵਿਧਾਨ ਸਭਾ ਦੇ ਜਿਹੜੇ ਨਿਯਮ ਨੇ, ਵਿਰੋਧੀ ਧਿਰ ਦੇ ਨੇਤਾ ਨੂੰ ਸਭ ਤੋਂ ਵੱਧ ਟਾਈਮ ਮਿਲਦਾ, ਹਰ ਗੱਲ ਉਹ ਕਰ ਸਕਦਾ। ਉਹਦੇ ਬੜੀ ਦੁੱਖ ਦੀ ਗੱਲ ਹੋਈ ਕਿ ਤਿੰਨ ਸਾਲ ਤੋਂ ਕਾਂਗਰਸ ਨੇ ਤੇ ਉਹਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵੇ ਨੇ ਇੱਕ ਵੀ ਪੰਜਾਬ ਪੱਖੀ, ਜਿਹੜਾ ਪੰਜਾਬ ਦਾ ਇੱਕ ਵੀ ਮੁੱਦਾ ਜਿੱਥੇ ਡਿਸਕਸ਼ਨ ਹੋ ਸਕੇ, ਬਹਿਸ ਹੋ ਸਕੇ, ਇੱਕ ਵੀ ਨਹੀਂ ਕੀਤਾ। ਬਜਾਏ ਇਹਦੇ ਕਿ ਨਿੱਜੀ ਚਿੱਕੜਸ਼ਾਲੀ, ਤੁਸੀਂ ਏਦਾਂ ਕਰਦੇ ਹੋ, ਤੁਸੀਂ ਏਦਾਂ ਕਰਦੇ ਹੋ, ਉਹ ਜਿਹੜੀਆਂ ਚੀਜ਼ਾਂ ਹਮੇਸ਼ਾ ਹੀ ਚੰਗਾ ਭਲਾ ਵਧੀਆ ਸ਼ਾਂਤਮਈ ਸ਼ਾਸਨ ਚੱਲ ਰਿਹਾ ਹੁੰਦਾ, ਉਹਨਾਂ ਦੀ ਭਾਸ਼ਾ ਜਿਹੜੀ ਹੈ ਹਰ ਵਾਰ ਕੁੜੱਤਣ ਪੈਦਾ ਕਰ ਦਿੰਦੀ ਹੈ। ਐਤਕਾਂ ਵੀ ਉਸ ਦਿਨ ਵੀ ਬਹੁਤ ਵਧੀਆ ਸੈਸ਼ਨ ਚੱਲ ਰਿਹਾ ਸੀਗਾ ਔਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਖੁੱਲਾ ਬੋਲਣ ਦਾ ਮੌਕਾ ਵੀ ਦਿੱਤਾ ਕਿ ਤੁਸੀਂ ਆਪਣੀ ਗੱਲ ਕਰੋ। ਹਾਲੇ ਸਾਡੇ ਕਈ ਐਮਐਲਏ, ਕਿਉਂਕਿ ਜਿਹੜਾ ਵਿਧਾਨ ਸਭਾ ਦਾ ਟਾਈਮ ਹੁੰਦਾ ਉਹ ਮੈਂਬਰਾਂ ਦੇ ਹਿਸਾਬ ਨਾਲ ਹੁੰਦਾ ਕਿ ਕਿਹੜੀ ਪਾਰਟੀ ਦੇ ਕਿੰਨੇ ਮੈਂਬਰ ਨੇ। ਜਿੱਦਾਂ ਬਜਟ ਦੇ ਉੱਤੇ ਬਹਿਸ ਹੋਈ ਤੇ ਸਾਡੇ ਕਿਉਂਕਿ ਐਮਐਲਏ ਜ਼ਿਆਦਾ, ਸਾਡਾ ਦੋ ਘੰਟੇ ਤੋਂ ਜ਼ਿਆਦਾ ਟਾਈਮ ਸੀਗਾ, ਮਤਲਬ ਕਾਂਗਰਸ ਦੇ ਘੱਟ, ਉਹਨਾਂ ਦਾ ਪੱਚੀ ਮਿੰਟ ਸੀਗਾ, ਅਕਾਲੀ ਦਲ ਦੇ ਦੋ, ਉਹਨਾਂ ਦਾ ਕਹਿੰਦੇ ਤਿੰਨ ਮਿੰਟ ਸੀਗਾ, ਬੀਜੇਪੀ ਦਾ ਤਿੰਨ, ਐਦਾਂ ਸੀਗਾ। ਫਿਰ ਵੀ ਉਹ ਇੰਨਾ ਮਤਲਬ ਟਾਈਮ ਦੇ ਦਿੰਦੇ ਨਾ ਸਪੀਕਰ ਸਾਹਿਬ ਤੇ, ਪਰ ਬਾਜਵਾ ਸਾਹਿਬ ਨੂੰ ਅਕਲ ਨਹੀਂ ਆ ਸਕਦੀ। ਅਸਲ ਵਿੱਚ ਕੀ ਆ ਕਿ ਇਹ ਅਮੀਰਾਂ ਦੇ ਕਾਕੇ ਆ, ਵੱਡਿਆਂ ਘਰਾਂ ਦੇ ਕਾਕੇ ਜਿਹੜੇ ਉਹ ਨੇ। ਇਹਨਾਂ ਨੂੰ ਨਹੀਂ ਪਤਾ ਕਿ ਕੌਣ ਬੰਦਾ ਪੰਜਾਬ 'ਚ ਵਾਤਾਵਰਨ ਲਈ ਕੰਮ ਕਰ ਰਿਹਾ, ਕੌਣ ਬੰਦਾ ਕਾਹਦੇ ਵਾਸਤੇ ਕੰਮ ਕਰ ਰਿਹਾ। ਔਰ ਬੜੀ ਹੈਰਾਨਗੀ ਦੀ ਗੱਲ ਹੋਈ ਕਿ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਅੰਦਰ ਇੱਕੋ ਇੱਕ ਵਾਤਾਵਰਨ ਪ੍ਰੇਮੀ ਆ ਸੰਤ ਸੀਚੇਵਾਲ ਜੀ, ਜਿਨ੍ਹਾਂ ਨੇ ਸਭ ਤੋਂ ਵੱਧ ਕੰਮ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਔਰ ਦੇਸ਼ ਦੇ ਰਾਸ਼ਟਰਪਤੀ ਦੋ ਵਾਰ ਉੱਥੋਂ ਹੋ ਕੇ ਗਏ ਔਰ ਕਈ ਵਾਰ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ, ਕਈ ਹੋਰ ਮੰਤਰੀ ਉਹਨਾਂ ਦਾ ਕੰਮ ਜਿਹੜਾ ਦੇਖਣ ਆਉਂਦੇ ਆ। ਔਰ ਜਿਹੜਾ ਸਾਡਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਇੰਡੀਆ ਦਾ, ਐਨਜੀਟੀ ਜਿਹਨੂੰ ਕਹਿੰਦੇ ਆ, ਉਹਨਾਂ ਵੀ ਕਿਹਾ ਕਿ ਯਾਰ ਸੀਚੇਵਾਲ ਮਾਡਲ ਜਿਹੜਾ ਆਪਾਂ ਨੂੰ ਪਿੰਡਾਂ ਦਾ ਪਾਣੀ ਸਾਫ਼ ਕਰਨ ਲਈ ਅਪਣਾਉਣਾ ਚਾਹੀਦਾ ਦੇਸ਼ ਦੇ ਵਿੱਚ, ਰਿਕਮੈਂਡ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਬਾਜਵੇ ਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਕੈਪਟਨ ਸਰਕਾਰ ਸੀਗੀ, ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਦੇ ਦੇ ਵਿੱਚ ਸੰਤ ਸੀਚੇਵਾਲ ਜੀ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਸੀਗਾ ਉਹਨਾਂ ਦੇ ਕੰਮ ਨੂੰ ਵੇਖ ਕੇ।
ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਬਣਨਾ ਪੰਜਾਬ ਦੇ ਅੰਦਰ ਬਹੁਤ ਵੱਡੀ ਜਿਹੜੀ ਗੱਲ ਹੈ, ਬਹੁਤ ਵੱਡਾ ਇੱਕ ਉਹ ਡਿਪਾਰਟਮੈਂਟ ਹੈ। ਉਹਦੇ ਵਿੱਚ ਉਹਨਾਂ ਨੇ ਕੰਮ ਵੀ ਕੀਤਾ ਬਹੁਤ ਸਾਰਾ। ਔਰ ਅਸੀਂ ਮਤਲਬ ਸਾਡੀ ਪਾਰਟੀ ਨੇ ਜਦੋਂ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਕੇਜਰੀਵਾਲ ਸਾਹਿਬ ਨੂੰ ਕਿਹਾ ਜੀ ਕਿ ਸਾਡੇ ਮਤਲਬ ਪੰਜਾਬ ਦੇ ਵਿੱਚ ਵਾਤਾਵਰਨ ਦਾ ਜਿਹੜਾ ਮਤਲਬ ਪ੍ਰੋਬਲਮ ਹੈ ਤੇ ਵਾਤਾਵਰਨ ਲਈ ਜਿਹੜਾ ਸਭ ਤੋਂ ਵਧੀਆ ਕੰਮ ਕਰ ਰਹੇ ਨੇ ਸੰਤ ਸੀਚੇਵਾਲ ਜੀ, ਉਹਨਾਂ ਨੂੰ ਆਪਾਂ ਰਾਜ ਸਭਾ 'ਚ ਭੇਜੀਏ। ਔਰ ਪਾਰਟੀ ਨੇ ਸਮਝ ਲਓ ਉਹਨਾਂ ਦਾ ਮਾਣ ਸਤਿਕਾਰ ਕੀਤਾ ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਰਾਜ ਸਭਾ ਮੈਂਬਰ ਭੇਜਿਆ। ਔਰ ਉਹਨਾਂ ਕੋਲ ਕਦੀ ਵੀ ਕਿ ਪੋਲੀਟੀਕਲ ਸਟੇਜ ਤੇ ਨਹੀਂ ਆਉਂਦੇ ਉਹ, ਨਾ ਉਹਨਾਂ ਨੂੰ ਕਦੀ ਕਿਸੇ ਨੇ ਡਿਮਾਂਡ ਹੀ ਕੀਤੀ। ਸਾਨੂੰ ਪਤਾ ਕਿ ਉਹਨਾਂ ਦਾ ਕੰਮ ਹੀ ਹੋ ਰਿਹਾ। ਉਹ ਸਾਡੇ ਨਾਲ ਪੋਲੀਟੀਕਲ ਸਟੇਜਾਂ ਨਾ ਸਾਂਝੀਆਂ ਕਰਦੇ ਆ, ਨਾ ਪਾਰਟੀ ਉਹਨਾਂ ਨੂੰ ਕਿਤੇ ਵਰਤਣਾ ਹੀ ਚਾਹੁੰਦੀ ਆ। ਕੋਈ ਇੱਦਾਂ ਦਾ ਕੋਈ ਪਾਰਟੀ ਦਾ ਮਨਸਾ ਹੀ ਨਹੀਂ ਤੇ ਨਾ ਉਹਨਾਂ ਦੀ ਨੇਚਰ ਹੀ ਆ, ਨਾ ਉਹਨਾਂ ਦੀ ਬਾਡੀ ਲੈਂਗੁਏਜ ਹੀ ਆ ਕਿ ਉਹ ਕਿਤੇ ਪੋਲੀਟੀਕਲ ਪ੍ਰਚਾਰ ਕਰਨ। ਉਹਨਾਂ ਦਾ ਐਡਾ ਜ਼ਬਰਦਸਤ ਕੰਮ ਹੈ ਤੇ ਮਤਲਬ ਪ੍ਰਤਾਪ ਬਾਜਵੇ ਨੇ ਉਦੋਂ ਬੜੀ ਘਟੀਆ ਸ਼ਬਦਾਵਲੀ ਯੂਜ਼ ਕੀਤੀ, ਜਿਹੜੀ ਉਹਨਾਂ ਕਿਹਾ ਕਿ ਉਹ ਤਾਂ ਠੇਕੇਦਾਰ ਹੈ ਜੀ। ਮਤਲਬ ਇਹ ਵੀ ਸੰਤ ਵੀ ਸ਼ਬਦ ਇੱਕ ਤਰ੍ਹਾਂ ਦਾ ਯੂਜ਼ ਕੀਤਾ ਬਾਰ-ਬਾਰ, ਸੀਚੇਵਾਲ ਤੇ ਠੇਕੇਦਾਰ ਹੈ ਜੀ। ਉਹਦੇ ਤੋਂ ਉਹਨੂੰ ਘੇਰਿਆ ਔਰ ਉਹਨੂੰ ਅਗਲੇ ਦਿਨ ਨਿੰਦਾ ਪ੍ਰਸਤਾਵ ਜਿਹੜਾ ਇਹ ਮੇਰਾ ਖਿਆਲ ਤਿੰਨ ਸਾਲ ਜਿਹੜਾ ਸਾਡਾ ਟਰਮ ਹੈ, ਇਹਦੇ ਵਿੱਚ ਪਹਿਲੀ ਵਾਰ ਕੋਈ ਨਿੰਦਾ ਪ੍ਰਸਤਾਵ ਪਿਆ ਵਿਰੋਧੀ ਧਿਰ ਦੇ ਨੇਤਾ ਦੇ ਖਿਲਾਫ। ਨਿੰਦਾ ਕੀਤੀ ਪੂਰੀ ਅਸੈਂਬਲੀ ਨੇ ਕਿ ਇਹ ਮਤਲਬ ਇਹਦੇ ਕਮੈਂਟ ਬਹੁਤ ਗਲਤ ਸੀਗੇ। ਔਰ ਮੈਂ ਹੀ ਤੇ ਕਾਂਗਰਸ ਨੂੰ ਕਹਿੰਦਾ ਕਿ ਜੇ ਤੁਸੀਂ ਵਿਰੋਧੀ ਧਿਰ ਦਾ ਨੇਤਾ ਲਾਉਣਾ, ਕੋਈ ਚੰਗਾ ਲਾਓ ਜਿਹੜਾ ਕੋਈ ਪੰਜਾਬ ਦੇ ਮੁੱਦੇ ਚੁੱਕੇ।
ਵਾਕਆਊਟ ਕਰਦੇ ਨੇ ਜਦੋਂ
ਪੰਜਾਬ ਉਹ ਤਾਂ ਕੀ ਕਰਦੇ ਆ, ਬੋਲਦੇ ਆ, ਟਾਈਮ ਵੀ ਜ਼ਿਆਦਾ ਲੈਂਦੇ ਆ, ਬੋਲ ਕੇ ਮੁੱਦਾ ਕੋਈ ਨਹੀਂ ਉਠਾਉਂਦੇ, ਉਸੇ ਵੇਲੇ ਵਾਕਆਊਟ ਕਰਕੇ ਚੱਲ ਜਾਂਦੇ। ਜੋ ਸਾਡਾ ਬੋਲਣ ਦਾ ਟਾਈਮ ਹੁੰਦਾ, ਜਿੰਦਾਬਾਦ ਜਿੰਦਾਬਾਦ ਮੁਰਦਾਬਾਦ ਮੁਰਦਾਬਾਦ।
ਕੀ ਲੱਗਦਾ ਸੱਤ ਸੱਤ ਸੁਣਨ ਦੀ ਹਿੰਮਤ ਨਹੀਂ ਹੈਗੀ ਤਾਂ ਵਾਕਆਊਟ ਕਰਦੇ।
ਨਹੀਂ ਨਹੀਂ ਹੈ ਹੀ ਨਹੀਂ ਉਹਨਾਂ ਦਾ ਪੰਜਾਬ ਨਾਲ ਕੋਈ ਕਾਂਗਰਸ ਦਾ ਪਿਆਰ ਨਹੀਂ। ਦੂਜੀ ਪਹਿਲੀ ਗੱਲ ਤਾਂ ਇਹ ਹੈ ਕਿ ਕਾਂਗਰਸ ਦੀ ਆਪਸੀ ਬੜੀ ਧੜੇਬੰਦੀ ਹੈ। ਸੋਲਾਂ ਸਤਾਰਾਂ ਉਹਨਾਂ ਦੇ ਮਤਲਬ ਐਮਐਲਏ ਆ, ਉਹ ਕੋਈ ਸੁੱਖੀ ਰੰਧਾਵਾ ਨਾ, ਕੋਈ ਉਹਦੇ ਚੋਂ ਰਾਜੇ ਵੜਿੰਗ ਦਾ ਨੇ, ਪ੍ਰਗਟ ਸਿੰਘ ਹੋਣੀ ਦੋ ਤਿੰਨ ਜਾਣੇ ਵੱਖਰੇ ਆ, ਇੱਕ ਮਤਲਬ ਪ੍ਰਤਾਪ ਨਾਥ ਇੱਕ ਹੀ ਆ ਉਹ 'ਚ, ਹੋਰ ਕੋਈ ਨਹੀਂ ਹੈਗਾ, ਅਸੀਂ ਰੋਜ਼ ਵਹਿੰਦੇ ਉੱਥੇ।
ਕਹਿੰਦੇ ਆ, ਕਹਿੰਦੇ ਮੈਂ ਆਪਣੇ ਮੈਂ ਮੁੱਖ ਮੰਤਰੀ ਸਿੰਘ ਦੇ ਆਉਣ ਵਾਲੇ ਬਾਜਵੇ ਨੇ
ਉਹਦਾ ਉਹ ਤਾਂ ਮੁੱਖ ਮੰਤਰੀ ਦੀ ਕਾਹਲੀ ਪਈ ਨਾ ਉਹਨਾਂ ਨੂੰ ਕਿ ਮੈਂ ਮੁੱਖ ਮੰਤਰੀ ਬਣ ਜਾਣਾ। ਮੁੱਖ ਮੰਤਰੀ ਕਾਂਗਰਸੀ ਦੇ ਉਹਦਾ ਕੋਈ ਹੈ, ਬੰਦਾ ਹੀ ਨਹੀਂ ਹੈਗਾ ਨਾਲ। ਮੁੱਖ ਮੰਤਰੀ ਇੱਦਾਂ ਥੋੜ੍ਹਾ ਬਣ ਜਾਊਗਾ ਯਾਰ। ਮੁੱਖ ਮੰਤਰੀ ਨੇ ਪੰਜਾਬ ਚੋਂ ਤੁਹਾਡੇ ਨਾਲ, ਪੰਜਾਬ ਤੁਹਾਡੇ ਨਾਲ ਹੋਵੇ ਫਿਰ ਬੰਦਾ ਬਣ ਸਕਦਾ। ਮੁੱਖ ਮੰਤਰੀ ਕੋਈ ਐਂ ਥੋੜ੍ਹਾ ਕਿ ਪਿੰਡ ਦਾ ਸਰਪੰਚ ਬਣਨਾ, ਪੂਰਾ ਪੰਜਾਬ ਤੁਹਾਡੇ ਨਾਲ ਚਾਹੀਦਾ। ਉਹਨਾਂ ਕਾਂਗਰਸ ਨਹੀਂ ਆ ਗਈ। ਅਸੀਂ ਉੱਥੇ ਵਹਿੰਦੇ ਰਹਿੰਦੇ ਆ ਨਾ, ਸਾਨੂੰ ਪਤਾ ਲੱਗਦਾ ਜਦੋਂ ਮਤਲਬ ਬੋਲਣ ਲੱਗਦਾ ਤੇ ਦੂਜੇ ਮੂੰਹ ਹੀ ਪਤਾ ਕਰ ਦਿੰਦੇ ਆ, ਉਹਦਾ ਹੰਗਾਰਾ ਹੀ ਨਹੀਂ ਭਰਦੇ। ਮਤਲਬ ਉਦੋਂ ਉਹਨੂੰ ਪਤਾ ਹੁੰਦਾ ਕਿ ਇਹ ਬਕਵਾਸ ਕਰਦਾ। ਤੇ ਅਸੀਂ ਤੇ ਕਿਹਾ, ਅਸੀਂ ਤਾਂ ਉਹ ਕਹਿ ਰਹੇ ਸੀ ਕਿ ਚੱਲ ਇਹ ਇਹ ਰਾਣੇ ਸੋਢੀ ਹੋਣੀ ਮਤਲਬ ਇਹ ਬੋਲਣ, ਰਾਣਾ ਗੁਰਜੀਤ, ਮੈਂ ਕਿਹਾ ਇਹਦਾ ਇਲਾਕਾ ਉੱਥੇ ਕਪੂਰਥਲਾ, ਉਹ ਮਤਲਬ ਪਿੱਛੇ ਲਾਡੀ ਬੈਠਾ, ਆਹੋ ਲਾਡੀ ਉਹਦੇ ਪਿੱਛੇ ਬੈਠਾ।
ਛੇ ਛੇ ਲਾਡੀ ਦੇ ਹੱਕ 'ਚ ਆਏ ਸੀ ਉਹਨਾਂ ਦੇ।
ਮੈਂ ਕਿਹਾ ਜੀ ਉਹਨੇ ਬੋਲੋ ਸੰਤ ਹੈ ਕਿ ਕੀ ਹੈ? ਉਹ ਕਹਿੰਦੇ ਜੀ ਅਸੀਂ ਕਿਉਂ ਬੋਲੀਏ, ਜਿਹਨੇ ਗਲਤ ਭਾਸ਼ਾ ਬੋਲੀ। ਏਦਾਂ ਕਿਹਾ ਹੁੰਦਾ ਇਹਨੂੰ ਇਹਨੂੰ ਦੋ ਜੀ ਇਹਦੇ ਇਹਦੇ ਦੁਆਲੇ।
ਉਹ ਕਿਤੇ ਨਾ ਕਿਤੇ ਸੀਚੇਵਾਲ ਉਹਨਾਂ ਦੇ ਹੱਕ 'ਚ ਵੀ ਆਏ ਸੀ ਲਾਡੀ ਹੋਣੀ।
ਮੈਂ ਕਿਹਾ ਕੋ ਤੂੰ ਉੱਥੇ ਨੇ ਉਹਨਾਂ ਦਾ ਇਲਾਕਾ, ਉਹ ਮਤਲਬ ਸੁਲਤਾਨਪੁਰ ਲੋਧੀ ਤੋਂ ਰਾਣੇ ਗੁਰਜੀਤ ਦਾ ਮੁੰਡਾ ਐਮਐਲਏ, ਸ਼ਾਹਕੋਟ ਤੋਂ ਲਾਡੀ ਆ, ਉੱਥੇ ਹੀ ਉਹਨਾਂ ਦਾ ਕੰਮ ਹੈ ਜ਼ਿਆਦਾ ਸੰਤ ਸੀਚੇਵਾਲ ਜੀ ਦਾ।
ਹਾਂਜੀ।
ਉਸ ਇਲਾਕੇ ਦੇ ਵਿੱਚ ਉਹਨਾਂ ਨੇ ਜ਼ਿਆਦਾ ਜਿਹੜੇ ਸੀਚੇਵਾਲ ਮਾਡਲ ਦੇ ਛੱਪੜ ਵਗੈਰਾ ਠੀਕ ਕੀਤੇ, ਜਿਹੜਾ ਪਾਣੀ ਖੇਤਾਂ ਨੂੰ ਦਿੰਦੇ ਆ। ਇਸ ਕਰਕੇ ਅਸੀਂ ਤੇ ਨਿੰਦਾ ਕੀਤੀ ਉਹਨਾਂ ਦੀ, ਔਰ ਅਸੀਂ ਤੇ ਕਾਂਗਰਸ ਨੂੰ ਕਿਹਾ ਕਿ ਮੰਨ ਲਓ ਯਾਰ ਤੁਹਾਡਾ ਕੋਈ ਤਿੰਨ ਸਾਲ ਦੇ ਇਹਦੀ ਰਿਪੋਰਟ ਕਾਰਡ ਹੀ ਵੇਖ ਲਓ, ਇਹੋ ਜਿਹੇ ਵਿਰੋਧੀ ਧਿਰ ਦੇ ਨੇਤਾ ਦੀ ਉਹ ਇਹਦਾ ਰਿਪੋਰਟ ਕਾਰਡ ਵੇਖੋ ਬਈ, ਇਹਦਾ ਤਾਂ ਕੁਛ ਵੀ ਨਹੀਂ, ਇਹਦੇ ਪੱਲੇ ਹੀ ਕੁਛ ਨਹੀਂਗਾ। ਸੋ ਬਿਨਾਂ ਇਸ ਗੱਲ ਤੋਂ ਕਿ ਧੌਣ ਚ ਸਰੀਆ, ਬਿਨਾਂ ਇਸ ਗੱਲ ਤੋਂ ਕਿ ਵੱਡੇ ਘਰ ਦੇ ਕਾਕੇ ਆ, ਬਿਨਾਂ ਇਸ ਗੱਲ ਤੋਂ ਕਿ ਮੁੱਖ ਮੰਤਰੀ ਬਣਨਾ, ਪੰਜਾਬ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਲੋਕਾਂ ਦਾ, ਨਾ ਹੀ ਪੰਜਾਬ ਦੇ ਮੁੱਦੇ ਠਾਉਂਦੇ। ਹਾਂ।
Thank you.
ਆਓ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.